ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੈਨੇਡਾ ਡੇ ਤੇ ਇੱਕ ਗਾਣਾ ਸੁਣਾਉਣ ਲੱਗਿਆ, ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ। ਮਿਹਨਤ ਕਰਨ ਵਾਲਿਆਂ ਲਈ ਹੈ, ਜਿਨ੍ਹਾਂ ਨੂੰ ਕੈਨੇਡਾ ਨੇ ਤਰੱਕੀਆਂ ਦਿੱਤੀਆਂ ਉਹਨਾਂ ਲਈ ਆ। ਹੋ ਇੱਕ ਮਾਂ ਸੀ ਉਹ ਜਿਹਨੇ ਸਾਨੂੰ ਜੰਮਿਆ, ਦੂਜੀ ਮਾਂ ਜਿਹਨੇ ਰੋਟੀ ਜੋਗੇ ਕਰਤੇ। ਹੋ ਇੱਕ ਮਾਂ ਸੀ ਉਹ ਜਿਹਨੇ ਸਾਨੂੰ ਜੰਮਿਆ, ਦੂਜੀ ਮਾਂ ਜਿਹਨੇ ਰੋਟੀ ਜੋਗੇ ਕਰਤੇ। ਕਿਵੇਂ ਕਹਿ ਦਿਆਂ ਮੈਂ ਮਾੜਾ ਪਰਦੇਸ ਨੂੰ, ਖਾਲੀ ਗੀਜੇ ਜਿਹਨੇ ਡਾਲਰਾਂ ਨਾਲ ਭਰਤੇ। ਹੋ ਕਿਵੇਂ ਕਹਿ ਦਿਆਂ ਮੈਂ ਮਾੜਾ ਪਰਦੇਸ ਨੂੰ, ਖਾਲੀ ਗੀਜੇ ਜਿਹਨੇ ਡਾਲਰਾਂ ਨਾਲ ਭਰਤੇ। ਉਹ ਕਾਹਤੋਂ ਜੇਲ੍ਹ ਨਾ ਮਿਲਾਉਂਦੇ ਉਸ ਦੇਸ਼ ਨੂੰ, ਜਿਹਨੇ ਕੱਢ ਕੇ ਗਰੀਬੀ ਵਿੱਚੋਂ ਤਾਰਤੇ। ਉਹ ਪਿੰਡ ਆਸ ਨਹੀਂ ਸੀ ਕਦੇ ਜਿਹਨੂੰ ਰੋਟੀ ਦੀ, ਅੱਜ ਘੁੰਮਦਾ ਏ ਦੇਖੋ ਲੰਬੀ ਕਾਰ ਤੇ। ਉਹ ਬਾਪੂ ਖੁਸ਼ੀ ਨਾਲ ਕਹਿੰਦਾ ਨਹੀਂ ਉਹ ਥੱਕਦਾ, ਉਹ ਤੂੰ ਸ਼ਰੀਕਾਂ ਵਿੱਚ ਬਹਿਣ ਜੋਗੇ ਕਰਤੇ। ਕਿਵੇਂ ਕਹਿ ਦਿਆਂ ਮੈਂ ਮਾੜਾ ਪਰਦੇਸ ਨੂੰ, ਖਾਲੀ ਗੀਜੇ ਜਿਹਨੇ ਡਾਲਰਾਂ ਨਾਲ ਭਰਤੇ।